ਸਿੱਖ ਇਤਿਹਾਸ ਬਾਰੇ ਹੋਰ ਜਾਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਪੰਜਾਬ ਦੇ ਇੱਕ ਛੋਟੇ ਪਿੰਡ ਵਿੱਚ ਗੁਰਮੁਖ ਨਾਮ ਦਾ ਇੱਕ ਨੱਜਾ ਸਿੱਖ ਮੁੰਡਾ ਰਹਿੰਦਾ ਸੀ। ਉਹ ਬਹੁਤ ਹੀ ਚੰਗਾ, ਸੱਚਾ ਤੇ ਦਿਲੋਂ ਨਿਮਾਣਾ ਸੀ। ਹਰ ਸਵੇਰੇ ਉਹ ਆਪਣੇ ਪਿਤਾ ਜੀ ਨਾਲ ਗੁਰਦੁਆਰੇ ਜਾਂਦਾ, ਸੇਵਾ ਕਰਦਾ, ਝਾੜੂ ਲਾਉਣਾ, ਜੁੱਤੇ ਸਿੱਧੇ ਕਰਨਾ, ਲੰਗਰ ਵਿੱਚ ਪਾਣੀ ਪਿਲਾਣਾ। ਇੱਕ ਦਿਨ ਪਿੰਡ ਵਿੱਚ ਮੇਲਾ ਲੱਗਿਆ। ਗੁਰਮੁਖ ਵੀ ਮੇਲੇ ਵਿੱਚ ਗਿਆ। ਰਾਹ ਵਿੱਚ ਉਸ ਨੂੰ ਜ਼ਮੀਨ ਤੇ ਇੱਕ ਛੋਟੀ ਥੈਲੀ ਮਿਲੀ। ਖੋਲ੍ਹ ਕੇ ਵੇਖਿਆ, ਅੰਦਰ ਸੋਨੇ ਦੇ ਦੋ ਸਿੱਕੇ ਸਨ। ਉਹ ਸੋਚ ਵਿੱਚ ਪੈ ਗਿਆ, ਇਹ ਰੱਖ ਲਵਾਂ ਜਾਂ ਜਿਸ ਦਾ ਗੁੰਮਿਆ ਉਹਨੂੰ ਵਾਪਸ ਕਰਾਂ? ਫਿਰ ਉਸਦੇ ਮਨ ਵਿੱਚ ਮਾਤਾ ਜੀ ਦੀ ਗੱਲ ਆਈ, "ਪੁੱਤਰਾ, ਸੱਚ ਦਾ ਫਲ ਸਦਾ ਮਿੱਠਾ ਹੁੰਦਾ ਹੈ।" ਉਹ ਸਿੱਕੇ ਲੈ ਕੇ ਸਿੱਧਾ ਗੁਰਦੁਆਰੇ ਗਿਆ ਤੇ ਮਾਨ ਸਿੰਘ ਜੀ ਨੂੰ ਦੱਸਿਆ। ਕੁਝ ਘੰਟਿਆਂ ਬਾਅਦ ਇੱਕ ਬਜ਼ੁਰਗ ਆਪਣੇ ਗੁੰਮਿਆ ਸਿੱਕੇ ਲੱਭਣ ਆਏ। ਜਦੋਂ ਗੁਰਮੁਖ ਨੇ ਉਹਨਾਂ ਨੂੰ ਸਿੱਕੇ ਵਾਪਸ ਦਿੱਤੇ, ਬਜ਼ੁਰਗ ਦੀਆਂ ਅੱਖਾਂ ਭਰ ਆਈਆਂ। ਉਹ ਬੋਲੇ, "ਪੁੱਤਰ, ਤੂੰ ਸੱਚਾ ਵੀ ਹੈ ਤੇ ਗੁਰੂ ਦਾ ਅਸਲ ਸਿੱਖ ਵੀ।" ਉਹਨੇ ਗੁਰਮੁਖ ਨੂੰ ਦੁਆਵਾਂ ਦਿੱਤੀਆਂ ਤੇ ਕਿਹਾ, "ਇਹ ਸਿੱਕੇ ਮੈਂ ਵਾਪਸ ਨਹੀਂ ਲੈਣਾ ਚਾਹੁੰਦਾ। ਇਹ ਤੇਰੇ ਵਰਗੇ ਸੱਚੇ ਬੱਚੇ ਨੂੰ ਹੀ ਮਿਲਣੇ ਚਾਹੀਦੇ।" ਪਰ ਗੁਰਮੁਖ ਨੇ ਸਿੱਕੇ ਆਪਣੇ ਕੋਲ ਰੱਖਣ ਤੋਂ ਇਨਕਾਰ ਕਰ ਦਿੱਤਾ ਤੇ ਹੱਸ ਕੇ ਕਿਹਾ, "ਮੈਨੂੰ ਤਾਂ ਸੱਚ ਬੋਲਣ ਦਾ ਸੁੱਖ ਹੀ ਕਾਫੀ ਹੈ।" ਉਹ ਬਜ਼ੁਰਗ ਮੁੜ-ਮੁੜ ਗੁਰਮੁਖ ਨੂੰ ਅਸੀਸਾਂ ਦਿੰਦੇ ਰਹੇ। ਕਹਾਣੀ ਦੀ ਸਿੱਖ: ਸੱਚਾਈ ਹਮੇਸ਼ਾ ਜਿੱਤਦੀ ਹੈ। ਜੋ ਮਨੁੱਖ ਸੱਚ ਤੇ ਗੁਰੂ ਦੀ ਰਾਹ ਤੇ ਤੁਰਦਾ ਹੈ, ਉਸ ਦਾ ਕਦੇ ਨੁਕਸਾਨ ਨਹੀਂ ਹੁੰਦਾ।